ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ TIWANA CREATION ਦੇ ਨਾਲ। ਸਾਡਾ WhatsApp number 9814506336 ਤੇ ਲੋਕੇਸ਼ਨ ਹੈਗੀ ਆ 124C, Ranjit Nagar, near Tiwana ਚੌਂਕ, ਪਟਿਆਲਾ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਅਸੀਂ ਸਟਿਚਿੰਗ ਵੀ ਕਰਦੇ ਹਾਂ ਔਰ ਸਾਡੇ ਸਿੰਪਲ ਸੂਟ ਦੀ ਸਟਿਚਿੰਗ 300 ਰੁਪਿਆ ਔਰ ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਹੈ ਜਿਹੜੀ ਉਹ 600 ਰੁਪਿਆ। ਤੇ ਤੁਸੀਂ ਆਨਲਾਈਨ ਸਾਡੇ ਤੋਂ ਸੂਟ ਲੈ ਕੇ ਸਾਡੇ ਤੋਂ ਸਟਿਚ ਕਰਵਾ ਸਕਦੇ ਹੋ। ਫ੍ਰੀ ਸ਼ਿਪਿੰਗ ਦੇ ਵਿੱਚ ਜਿਹੜਾ ਸੂਟ ਹੈ ਤਿਆਰ ਹੋ ਕੇ ਤੁਹਾਡੇ ਘਰੇ ਪਹੁੰਚ ਜੂਗਾ। ਆਲ ਇੰਡੀਆ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਹੈ, ਪਰ ਜੇਕਰ ਬਾਹਰਲੀਆਂ ਭੈਣਾਂ ਨੇ ਸੂਟ ਲੈਣੇ ਨੇ ਜਾਂ ਸਟਿਚ ਕਰਾਉਣੇ ਨੇ ਤਾਂ ਰੇਟ ਇਹੀ ਰਹੂਗਾ ਜੋ ਅਸੀਂ ਇੰਡੀਆ 'ਚ ਦੇ ਰਹੇ ਹਾਂ, ਪਰ ਸ਼ਿਪਿੰਗ ਚਾਰਜਿਸ ਨੇ ਜਿਹੜੇ ਉਹ ਉਹਨਾਂ ਨੂੰ ਐਕਸਟਰਾ ਦੇਣੇ ਪੈਣਗੇ। ਤੇ ਮੇਰੀ ਇੱਕ ਰਿਕੁਐਸਟ ਹੈ ਜੀ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ, ਇੰਸਟਾ ਤੇ ਮੈਨੂੰ ਫੋਲੋ ਕਰੋ ਤਾਂ ਕਿ ਬ੍ਰਾਂਡਡ ਸੂਟ ਰੀਜ਼ਨੇਬਲ ਰੇਟ ਤੇ ਤੁਹਾਡੇ ਘਰਾਂ 'ਚ ਪਹੁੰਚਦੇ ਹੋਣ। ਤੇ ਚਲੋ ਜੀ, ਆਪਾਂ ਅੱਜ ਦੀ ਜਿਹੜੀ ਵੀਡੀਓ ਹੈ ਉਹ ਸ਼ੁਰੂ ਕਰਦੇ ਹਾਂ। ਹਾਂਜੀ, ਆਪਣੀ ਵੀਡੀਓ ਦਾ ਜੀ ਪਹਿਲਾ ਸੂਟ ਹੈ, ਬੜਾ ਹੀ ਪਿਆਰਾ ਜਿਹਾ ਕਲਰ ਹੈ, ਬੜਾ ਹੀ ਪਿਆਰਾ ਜਿਹਾ ਜਿਹੜਾ ਇਸ ਦਾ ਡਿਜ਼ਾਈਨ ਹੈ। ਇਹ ਰਹੂ ਜੀ ਤਮੰਨਾ ਬ੍ਰਾਂਡ। ਕੱਪੜਾ ਇੰਨਾ ਕੁ ਸੌਫਟ ਹੈ ਵੀ ਤੁਸੀਂ ਇਹਨੂੰ ਫੰਕਸ਼ਨਲੀ ਵੀ ਯੂਜ਼ ਕਰ ਸਕਦੇ ਹੋ ਤੇ ਇਹਨੂੰ ਆਮ ਰੂਟੀਨ ਦੇ ਵਿੱਚ ਵੀ, ਨਾ ਇਹਦਾ ਰੰਗ ਲਹਿਣਾ। ਆਲ ਓਵਰ ਇਹ ਸੂਟ ਰਹੂਗਾ, 5 ਮੀਟਰ ਦੀ ਕੱਟ ਹੈ ਇਹ। ਔਰ ਇਹਦੇ ਨਾਲ ਜਿਹੜਾ ਦੁਪੱਟਾ ਹੈ ਉਹ ਵੀ ਬਹੁਤ ਜ਼ਿਆਦਾ ਸੋਹਣਾ ਹੈ। ਇਹਦਾ ਕਲਰ ਹੀ ਪਾਊਡਰ ਬਲੂ ਕਲਰ ਹੈ, ਕਿਉਂਕਿ ਇਹ ਜਿਹੜਾ ਨਾ ਇਹ ਬਹੁਤ ਹੀ ਮੁਸ਼ਕਲ ਦੇ ਨਾਲ ਮਿਲਦਾ ਔਰ ਗਰਮੀਆਂ ਦੇ ਵਿੱਚ ਇਹੀ ਕਲਰ ਟ੍ਰੈਂਡ ਤੇ ਰਹਿੰਦਾ। ਪੂਰਾ ਖੁੱਲ੍ਹਾ ਡੁੱਲਾ ਤੁਸੀਂ ਦੇਖ ਸਕਦੇ ਹੋ ਦੁਪੱਟਾ। ਦੁਪੱਟੇ ਦੀ ਡਿਜ਼ਾਈਨਿੰਗ ਸੇਮ ਹੈ ਜੋ ਸੂਟ ਤੇ ਹੈ ਔਰ ਕਲਰ ਤੁਸੀਂ ਦੇਖੋ, ਵਾਓ ਵਾਓ ਵਾਓ। ਫ੍ਰੀ ਸ਼ਿਪਿੰਗ ਦੇ ਵਿੱਚ ਰੇਟ ਹੈਗਾ ਇਸ ਦਾ ਜੀ 1450 ਰੁਪਇਆ। ਔਰ ਜਦੋਂ ਤੁਸੀਂ ਕੱਪੜਾ ਤੁਹਾਡੇ ਘਰੇ ਪਹੁੰਚੂਗਾ ਨਾ 1450 ਦੇ ਵਿੱਚ, ਹੁਣ ਦੇ ਰੇਟ ਦੇ ਵਿੱਚ ਕਾਟਨ ਦਾ ਸੂਟ ਵੀ ਹੈ ਜਿਹੜਾ ਉਹ ਬਹੁਤ ਮੁਸ਼ਕਲ ਹੈ ਜੀ, ਕਿਉਂਕਿ ਸਾਰੇ ਰੇਟ ਨੇ ਜਿਹੜੇ ਹੁਣ ਸਾਰੇ ਉਹ ਹੋਏ ਨੇ, ਅਪ ਹੋਏ ਨੇ। ਤਾਂ ਬਹੁਤ ਹੀ ਰੀਜ਼ਨੇਬਲ ਰੇਟ ਤੇ ਸੂਟ ਹੈ ਇਹ। ਤੁਸੀਂ ਸਕਰੀਨਸ਼ਾਟ ਲਈ ਜਾਇਓ ਔਰ ਸਾਨੂੰ ਸੈਂਡ ਕਰੀ ਜਾਇਓ ਜੀ। ਹੁਣ ਇਹ ਨੈਕਸਟ ਸੂਟ ਹੈ ਜਿਹੜਾ, ਵਾਓ ਵਾਓ, ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਨਾ ਇਹ ਕੱਪੜੇ ਦੇ ਵਿੱਚੋਂ। ਪਰਸਨਲੀ ਮੈਂ ਇਹ ਸੂਟ ਆਪ ਖੁਦ ਸਿਲਵਾਇਆ ਔਰ ਜਦੋਂ ਅਸੀਂ ਰਿਸ਼ਤੇਦਾਰਾਂ ਦੇ ਗਏ ਨਾ, ਸਾਰਿਆਂ ਨੇ ਪਸੰਦ ਕੀਤਾ। ਔਰ ਇਹ ਜਿਹੜਾ ਆਪਣਾ ਸਟੱਫ ਆਇਆ, ਇਹਦੇ ਅੱਧ ਸਟੱਫ ਹੈ ਜਿਹੜਾ ਉਹ ਤਾਂ ਸਾਡੇ ਸੂਟ ਵਿਕ ਚੁੱਕੇ ਨੇ। ਬਹੁਤ ਜ਼ਿਆਦਾ ਸੋਹਣਾ ਇਹ ਕੱਪੜੇ ਦੇ ਪੱਖੋਂ ਵੀ ਔਰ ਰੇਟ ਦੇ ਪੱਖੋਂ ਵੀ, ਕਿਉਂਕਿ ਹੁਣ ਜਿੰਨੇ ਵੀ ਰੇਟ ਨੇ ਸਾਰੇ ਮਗਰੋਂ ਬਹੁਤ ਹਾਈ ਹੋ ਕੇ ਆ ਰਹੇ ਨੇ। ਆ ਇਸ ਦਾ ਦੁਪੱਟਾ ਹੈ, ਕਲਰ ਦੇਖੋ ਤੁਸੀਂ, ਇੰਨਾ ਕੁ ਜ਼ਿਆਦਾ ਸੋਹਣਾ, ਖੁਸ਼ਬੂ ਆ ਰਹੀ ਹੈ। ਤਮੰਨਾ ਬ੍ਰਾਂਡ ਹੈ, ਨਾ ਇਸ ਨੇ ਫਿੱਟਣਾ ਹੈ।
ਔਰ ਇੱਕ ਵਾਰੀ ਸੂਟ ਸਲਵਾ ਲਿਆ ਤਾਂ ਇਹ 3-4 ਸਾਲ ਕਿਧਰੇ ਨਹੀਂ ਜਾਊਗਾ, ਮਤਲਬ ਕਿ ਸਾਰੀ ਉਮਰ ਕਿਤੇ ਜਾਣ ਵਾਲਾ ਨਹੀਂ ਹੈਗਾ। ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਹਾਂਜੀ, ਆਹ ਵਾਲਾ ਸੂਟ ਹੈ, ਇਹਦਾ ਵੀ ਬਿਲਕੁਲ ਡਿਫਰੈਂਟ ਕਲਰ ਹੈ, ਬੜਾ ਸੋਹਣਾ ਬਣ ਕੇ ਤਿਆਰ ਹੋਊਗਾ ਇਹ। ਬਹੁਤ ਜ਼ਿਆਦਾ ਸੌਫਟ ਕੱਪੜਾ, ਇਹ ਤੇ ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ ਔਰ ਗਰਮੀਆਂ 'ਚ ਕੂਲ ਕੂਲ ਰਹੂਗਾ, ਚਾਹੇ ਇਹ ਕਾਟਨ ਨਹੀਂ ਹੈਗੀ। ਪ੍ਰੀਮੀਅਮ ਕੁਆਲਿਟੀ ਹੁੰਦੀ ਹੈ ਜਿਹੜੀ, ਸਭ ਤੋਂ ਵਧੀਆ ਕੁਆਲਿਟੀ ਹੁੰਦੀ ਹੈ। ਜਦੋਂ ਇਹ ਆਪਣਾ ਬ੍ਰਾਂਡ ਬਣਾਉਂਦੇ ਆ ਤਾਂ ਇਹਨਾਂ ਦਾ ਸਪੈਸ਼ਲ ਲਿਖਿਆ ਹੁੰਦਾ ਹੈ ਪ੍ਰੀਮੀਅਮ ਕੁਆਲਿਟੀ। ਇਹਦੇ ਵਿੱਚ ਵੀ ਲਿਖਿਆ ਹੋਇਆ ਵੀ ਪ੍ਰੀਮੀਅਮ ਕੁਆਲਿਟੀ ਦੇ ਇਹ ਸੂਟ ਨੇ। ਤਾਂ ਇਹ ਦੁਪੱਟਾ ਹੈ ਇਸ ਦਾ, ਤਮੰਨਾ ਬ੍ਰਾਂਡ ਹੈ ਜੀ। ਲਓ ਜੀ, ਪਰਫਿਊਮ ਦੀ ਲੋੜ ਨਹੀਂ ਪੈਂਦੀ ਹੈਗੀ, ਇੰਨਾ ਸੋਹਣਾ। ਸੱਚ ਮੰਨੋ, ਰਾਮਟੈਕਸ ਔਰ ਇਹ ਨੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਕੱਪੜੇ ਨੇ, ਇਹ ਪ੍ਰੀਮੀਅਮ ਇਹਨਾਂ ਦੀ ਕੁਆਲਿਟੀ ਹੁੰਦੀ ਹੈ। ਇਹ ਆ ਗਈ ਜੀ ਆਪਣਾ ਦੁਪੱਟਾ ਪੂਰਾ ਖੁੱਲ੍ਹਾ ਡੁੱਲ੍ਹਾ, ਬੜਾ ਪਿਆਰਾ ਜਿਹਾ ਕਲਰ ਹੈ, ਬੜਾ ਸੋਹਣਾ ਜਿਹਾ ਕਲਰ ਹੈ। ਹੋ ਸਕਦਾ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਡਿਫਰੈਂਟ ਆਉਂਦਾ ਹੋਵੇ, ਪਰ ਜਿੰਨੇ ਮੈਂ ਸੂਟ ਦਿਖਾ ਰਹੀ ਹਾਂ ਬੇਹੱਦ ਸੋਹਣੇ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰ ਸਕਦੇ ਹੋ। ਅਗਲਾ ਸੂਟ ਤਮੰਨਾ ਬ੍ਰਾਂਡ ਦਾ, ਥੋੜ੍ਹਾ ਜਿਹਾ ਡਾਰਕ ਆ ਰਿਹਾ ਹੋਊਗਾ ਇਹ, ਬਟ ਬੜਾ ਹੀ ਸੋਹਣਾ ਇਹ ਕਲਰ ਹੈ ਔਰ ਬੜਾ ਹੀ ਸੋਹਣਾ ਇਹ ਪ੍ਰਿੰਟ ਹੈ। ਖੁਸ਼ਬੂਆਂ ਆ ਰਹੀਆਂ ਨੇ। ਇਹ ਆ ਗਿਆ ਜੀ ਇਸ ਦਾ ਦੁਪੱਟਾ। ਇਹ ਵੈਸੇ ਤੁਹਾਨੂੰ ਡਾਰਕ ਲੱਗ ਰਿਹਾ ਹੋਊਗਾ, ਪਰ ਨਾ ਇਹ ਜਿਹੜੇ ਬ੍ਰਾਂਡ ਹੁੰਦੇ ਨੇ ਇਹਨਾਂ ਦਾ ਕਲਰ ਸੂਟਾਂ ਦੇ ਇਹੋ ਜਿਹੇ ਹੁੰਦੇ ਆ ਵੀ ਇਹ ਅੱਖਾਂ ਨੂੰ ਚੁਭਵੇਂ ਨਹੀਂ ਹੁੰਦੇ। ਕਈ ਜਿਹੜੇ ਡਾਰਕ ਕਲਰ ਪਸੰਦ ਕਰਦੇ ਨੇ। ਇਹ ਦੁਪੱਟਾ ਇਸ ਦਾ ਪੂਰਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੈ। ਸਿਲਕ ਦੇ ਵਿੱਚ ਖੁਸ਼ਬੂਆਂ ਛੱਡ ਰਹੇ ਨੇ ਇਹ ਸੂਟ। ਤੇ ਆਹ ਲਓ ਜੀ, ਇਹ ਇਸ ਦੀ ਰਹੂਗੀ ਲੁੱਕ ਇਸ ਤਰ੍ਹਾਂ ਦੀ ਸੂਟ ਦੀ, ਬੜਾ ਸੋਹਣਾ। ਰੇਟ ਜਿੰਨੇ ਵੀ ਅੱਜ ਆਪਾਂ ਸੂਟ ਦਿਖਾ ਰਹੇ ਹਾਂ ਜੀ, ਸਾਰੇ 1450 ਦੇ ਨੇ, ਸ਼ਿਪਿੰਗ ਬਿਲਕੁਲ ਫ੍ਰੀ ਹੈ। ਅਗਰ ਤੁਸੀਂ ਸਾਡੇ ਤੋਂ ਸਟਿਚ ਕਰਾਉਣੇ ਆ ਤਾਂ ਆਪਣਾ ਨਾਪ WhatsApp ਤੇ ਭੇਜਿਓ। ਇਹ ਸੂਟ ਹੈ ਜਿਹੜਾ, ਇਹਦੀ ਸਟਿਚਿੰਗ ਸਿਰਫ 300 ਰੁਪਿਆ ਹੋਊਗੀ। ਅਗਰ ਤੁਸੀਂ ਪਾਈਪਿੰਗ ਲਗਾਉਣੀ ਆ, ਲੈਸ ਲਗਾਉਣੀ ਆ, ਤਾਂ 50 ਰੁਪਏ ਉੱਪਰ ਹੋ ਜਾਣਗੇ। ਪਲਾਜ਼ੋ ਸੂਟ ਹੈ ਜਿਹੜਾ, ਉਹ 350 ਰੁਪਏ ਦਾ। ਇਹਦੇ ਨੀਚੇ ਲਾਈਨਿੰਗ ਲਗਾਉਣ ਦੀ ਤਾਂ ਜ਼ਰੂਰਤ ਹੀ ਨਹੀਂ ਪੈਣੀ ਹੈਗੀ, ਕਿਉਂਕਿ ਗਰਮੀਆਂ ਦੇ ਵਿੱਚ ਇਹ ਕੱਪੜਾ ਬਹੁਤ ਜ਼ਿਆਦਾ ਵਧੀਆ ਹੈ। ਕਾਟਨ ਹੈ ਜਿਹੜੀ, ਉਹ ਕਾਟਨ ਹੀ ਹੁੰਦੀ ਹੈ। ਤੇ ਇਹ ਜਿਹੜਾ ਤੁਸੀਂ ਫੰਕਸ਼ਨਲ ਅਗਰ ਕਿਸੇ ਛੋਟੀ ਮੋਟੀ ਪਾਰਟੀ ਤੇ ਜਾਂ ਪਾਠ ਤੇ ਪਾਉਣਾ ਤਾਂ ਇਹ ਸੂਟ ਨੇ ਜਿਹੜੇ ਤੁਹਾਡੇ ਲਈ ਬਹੁਤ ਵਧੀਆ ਨੇ। ਤੁਸੀਂ ਛੇਤੀ ਛੇਤੀ ਆਪਣਾ ਸਕਰੀਨਸ਼ਾਟ ਲਈ ਜਾਓ। ਹਾਂਜੀ, ਆਹ ਕਲਰ ਚੈੱਕ ਕਰੋ ਜੀ, ਬੜਾ ਸੋਹਣਾ ਡਿਜ਼ਾਈਨ ਔਰ ਕਲਰ। ਬ੍ਰਾਂਡ ਹੈਗਾ ਤਮੰਨਾ, ਪ੍ਰੀਮੀਅਮ ਕੁਆਲਿਟੀ ਹੈ। ਸੋਹਣਾ ਸੋਹਣਾ ਜਿਹਾ ਖੁਸ਼ਬੂਦਾਰ ਸੂਟ। ਰੇਟ ਹੈ ਜੀ 1450 ਰੁਪਇਆ।
ਇਹ ਹੈ ਇਸ ਦੀ ਪਿਕ ਔਰ ਜੀ ਇਹ ਹੈ ਇਹਦਾ ਸੋਹਣਾ ਜਿਹਾ ਦੁਪੱਟਾ। ਕਲਰ ਦੇਖੋ ਤੁਸੀਂ, ਜਦੋਂ ਪਾ ਕੇ ਖੜੋਗੇ ਨਾ, ਅਗਲਾ ਪੁੱਛੂਗਾ। ਮੇਰਾ ਵੀ ਪੁੱਛਿਆ ਸੀ ਜਦੋਂ ਮੈਂ ਫਸਟ ਟਾਈਮ ਪਾਇਆ ਨਾ, ਮੈਂ ਰਿਸ਼ਤੇਦਾਰੀ 'ਚ ਗਈ ਹਾਂ ਤਾਂ ਪੁੱਛਿਆ ਸਭ ਨੇ ਵੀ ਕਿਹੜਾ ਬ੍ਰਾਂਡ ਹੈ, ਔਰ ਬਿਲਕੁਲ ਡਿਫਰੈਂਟ ਇਹ ਤੁਹਾਨੂੰ ਲੁੱਕ ਦੇਗਾ। ਇੰਨੇ ਜਾਣਿਆਂ 'ਚ ਤੁਸੀਂ ਖੜੇ ਹੋਵੋਗੇ ਤਾਂ ਆਟੋਮੈਟਿਕਲੀ ਜਿਹਦਾ ਸਭ ਦਾ ਧਿਆਨ ਹੈ ਤੁਹਾਡੇ ਵੱਲ ਹੀ ਜਾਊਗਾ। ਕਲਰ ਬਹੁਤ ਜ਼ਿਆਦਾ ਸੋਹਣੇ ਹੈ। ਤੁਸੀਂ ਜਿਹੜਾ ਵੀ ਸੂਟ ਹੈ ਆਪਣਾ ਸਕਰੀਨਸ਼ਾਟ ਲੈ ਕੇ WhatsApp ਕਰੀ ਜਾਇਓ ਜੀ। ਸ਼ਿਪਿੰਗ ਬਿਲਕੁਲ ਫ੍ਰੀ ਹੈ। ਹਾਂਜੀ, ਆਹ ਵਾਲਾ ਸੂਟ ਵੀਡੀਓ ਦਾ ਲਾਸਟ ਸੂਟ ਹੈ। ਇਹਦਾ ਕਲਰ ਚੈੱਕ ਕਰੋ ਤੁਸੀਂ, ਡਿਜ਼ਾਈਨ, ਕੱਪੜਾ ਸੇਮ ਉਹੀ ਹੈ, ਤਮੰਨਾ ਬ੍ਰਾਂਡ ਹੈ ਜੀ। ਇਹਦੇ ਵਿੱਚ ਇਹ ਆਪਾਂ ਨੇ ਅੱਡ ਅੱਡ ਸ਼ੇਡ ਦਿਖਾਤੇ ਤੁਹਾਨੂੰ। ਤੇ ਇਹਦਾ ਦੁਪੱਟਾ, ਰੇਸ਼ਮ ਵਰਗੇ ਨੇ ਜੀ ਕੱਪੜੇ, ਰੇਸ਼ਮ ਵਰਗੇ। ਆਹ ਲਓ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਪੀਸ ਹੈ। ਸੂਟ ਬਣ ਕੇ ਬਹੁਤ ਜ਼ਿਆਦਾ ਸੋਹਣਾ ਤਿਆਰ ਹੋਊਗਾ, ਕਿਉਂਕਿ ਅੱਜ ਕੱਲ੍ਹ ਅਗਰ ਦੁਪੱਟਾ ਤੁਹਾਡਾ ਬਿਲਕੁਲ ਡਿਫਰੈਂਟ ਹੈ ਜਾਂ ਡਿਜ਼ਾਈਨ ਡਿਫਰੈਂਟ ਨੇ ਨਾ, ਤਾਂ ਬਹੁਤ ਸੋਹਣਾ ਲੱਗਦਾ, ਪੈਸਾ ਲਾਇਆ ਹੋਇਆ ਦਿਖਦਾ। ਹੁਣ ਇਹਦਾ ਤੁਸੀਂ ਡਿਜ਼ਾਈਨ ਦੇਖ ਲਓ। ਇਹਨਾਂ ਦੇ ਜਿੰਨੇ ਵੀ ਮੈਂ ਸੂਟ ਦਿਖਾਇਆ ਉਹਨਾਂ ਪ੍ਰੀਮੀਅਮ ਕੁਆਲਿਟੀ ਦੇ ਨੇ, ਇਹ ਤਮੰਨਾ ਬ੍ਰਾਂਡ ਦੇ ਨੇ। ਰੇਟ ਇਹਨਾਂ ਦਾ 1450 ਰੁਪਇਆ, ਸ਼ਿਪਿੰਗ ਬਿਲਕੁਲ ਫ੍ਰੀ ਹੈ। ਤੁਸੀਂ ਕਿਤੇ ਜਾ ਕੇ ਪੁੱਛ ਲਿਓ ਮਾਰਕੀਟ ਦੇ ਵਿੱਚ, ਅਗਰ ਤੁਹਾਨੂੰ ਇਹ ਇੰਨੇ ਸਸਤੇ ਮਿਲ ਜਾਣ। ਅਗਰ ਤੁਸੀਂ ਸਟਿਚ ਵੀ ਕਰਵਾਉਣੇ ਆ ਤਾਂ ਆਪਣਾ ਨਾਪ ਹੈ ਜਿਹੜਾ ਸਾਨੂੰ WhatsApp ਤੇ ਭੇਜ ਦਿਓ, ਅਸੀਂ ਸਟਿਚਿੰਗ ਵੀ ਕਰਦੇ ਹਾਂ। ਸਿੰਪਲ ਸੂਟ ਹੈ ਜਿਹੜਾ, ਇਹਦਾ 300 ਰੁਪਇਆ ਲੱਗੇਗਾ। ਅਗਰ ਤੁਸੀਂ ਨੇ ਲੈਸ ਲਗਵਾਉਣੀ ਆ ਜਾਂ ਪਾਈਪਿੰਗ ਲਗਵਾਉਣੀ ਆ, ਉਹ ਤੁਹਾਡੀ ਮਰਜ਼ੀ ਆ, 50 ਰੁਪਏ ਉੱਪਰ ਹੋ ਜਾਣਗੇ। ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜੀ, ਬੁਕਿੰਗ ਕਰਵਾਓ ਆਪਣੀ ਫਾਸਟ ਟੂ ਫਾਸਟ।